ਬੰਨੇ ਕਿਉਂ ਨੀ ਲਾਹੁਣਾ ਸੈਦਿਆ, ਜਾਣਾ ਅਸੀਂ ਪਾਰਲੇ ਕਿਨਾਰੇ ਤੇ। ਬੇੜੀ ਬੰਨੇ ਕਿਉਂ ਨੀ ਲਾਹੁਣਾ ਸੈਦਿਆ, ਜਾਣਾ ਅਸੀਂ ਪਾਰਲੇ ਕਿਨਾਰੇ ਤੇ। ਕਲਗੀਆਂ ਵਾਲੇ ਜਦ ਬੇੜੀ 'ਚ ਸਵਾਰ ਹੋ ਗਏ, ਸੈਦਾ ਸੀ ਰੀਝ ਲਾ ਕੇ ਤੱਕਦਾ, ਸੈਦਾ ਸੀ ਰੀਝ ਲਾ ਕੇ ਤੱਕਦਾ। ਤੱਕ ਤੱਕ ਮਨ ਦੀਆਂ ਭੁੱਖਾਂ ਲੱਥੀ ਜਾਂਦੀਆਂ ਸੀ, ਵੇਖ ਵੇਖ ਨਹੀਂ ਸੀ ਰੱਜਦਾ, ਵੇਖ ਵੇਖ ਨਹੀਂ ਸੀ ਉਹ ਰੱਜਦਾ। ਸੁੱਤੇ ਹੋਏ ਭਾਗ ਮੇਰੇ ਜਾਗ ਪਏ, ਖੁਸ਼ੀਆਂ ਦੇ ਚੱਲ ਪਏ ਫੁਹਾਰੇ ਨੇ। ਬੇੜੀ ਬੰਨੇ ਕਿਉਂ ਨੀ ਲਾਹੁਣਾ ਸੈਦਿਆ, ਜਾਣਾ ਅਸੀਂ ਪਾਰਲੇ ਕਿਨਾਰੇ ਤੇ। ਬੇੜੀ ਬੰਨੇ ਕਿਉਂ ਨੀ ਲਾਹੁਣਾ ਸੈਦਿਆ, ਜਾਣਾ ਅਸੀਂ ਪਾਰਲੇ ਕਿਨਾਰੇ ਤੇ। ਪਾਣੀ ਦੀਆਂ ਛੱਲਾਂ ਵਾਂਗੂ ਦਿਲ ਤੇਰਾ ਛੱਲਾਂ ਮਾਰੇ, ਕਿਹੋ ਜਿਹਾ ਸਰੂਰ ਤੈਨੂੰ ਆ ਗਿਆ, ਕਿਹੋ ਜਿਹਾ ਸਰੂਰ ਤੈਨੂੰ ਆ ਗਿਆ। ਦੀਦ ਦਾ ਦੀਵਾਨਾ ਬਣ ਦਿਲ ਵਿੱਚ ਖੁੱਭੀ ਜਾਨਾ, ਪਿਆਰ ਤੇਰਾ ਸਾਡੇ ਮਨ ਭਾ ਗਿਆ, ਪਿਆਰ ਤੇਰਾ ਸਾਡੇ ਮਨ ਭਾ ਗਿਆ। ਸਵਰਗਾਂ ਤੋਂ ਚੰਗੀ ਬੇੜੀ ਲੱਗਦੀ, ਫਿੱਕੇ ਪੈ ਗਏ ਮਹਿਲ ਤੇ ਮੁਨਾਰੇ ਨੇ। ਬੇੜੀ ਬੰਨੇ ਕਿਉਂ ਨੀ ਲਾਹੁਣਾ ਸੈਦਿਆ, ਜਾਣਾ ਅਸੀਂ ਪਾਰਲੇ ਕਿਨਾਰੇ ਤੇ। ਬੇੜੀ ਬੰਨੇ ਕਿਉਂ ਨੀ ਲਾਹੁਣਾ ਸੈਦਿਆ, ਜਾਣਾ ਅਸੀਂ ਪਾਰਲੇ ਕਿਨਾਰੇ ਤੇ। ਰੱਬ ਦੇ ਪਿਆਰੇ ਸਾਨੂੰ ਰੱਬ ਵਾਂਗੂੰ ਲੱਗਦੇ ਨੇ, ਵੱਖਰੀ ਇਹਨਾਂ ਦੀ ਪਹਿਚਾਣ ਹੈ। ਰੱਬ ਦੇ ਪਿਆਰੇ ਸਾਨੂੰ ਰੱਬ ਵਾਂਗੂੰ ਲੱਗਦੇ ਨੇ, ਵੱਖਰੀ ਇਹਨਾਂ ਦੀ ਪਹਿਚਾਣ ਹੈ। ਮਨ ਜਿਹੜੇ ਵੇਚ ਦਿੰਦੇ ਤੇਰੇ ਵਾਂਗੂ ਸੈਦਿਆ, ਉਹੀ ਸੱਚ ਜਾਣੀ ਸਾਡੀ ਜਿੰਦ ਜਾਨ ਹੈ, ਉਹੀ ਸੱਚ ਜਾਣੀ ਸਾਡੀ ਜਿੰਦ ਜਾਨ ਹੈ। ਪ੍ਰੇਮ ਵਿੱਚ ਨੇਮ ਨਹੀਂ ਹੋਂਦਾ, ਪਰ ਇਹ ਜਾਣਦੇ ਪਿਆਰੇ ਨੇ। ਬੇੜੀ ਬੰਨੇ ਕਿਉਂ ਨੀ ਲਾਹੁਣਾ ਸੈਦਿਆ, ਜਾਣਾ ਅਸੀਂ ਪਾਰਲੇ ਕਿਨਾਰੇ ਤੇ। ਬੇੜੀ ਬੰਨੇ ਕਿਉਂ ਨੀ ਲਾਹੁਣਾ ਸੈਦਿਆ, ਜਾਣਾ ਅਸੀਂ ਪਾਰਲੇ ਕਿਨਾਰੇ ਤੇ। ਹੀਰੇ ਅਨਮੋਲ ਲਾਲ, ਹੀਰੇ ਅਨਮੋਲ ਲਾਲ ਵਿਰਲੇ ਪਛਾਣਦੇ ਨੇ, ਕੌਡੀਆਂ ਦੇ ਬੜੇ ਹੀ ਵਪਾਰੀ ਨੇ, ਕੌਡੀਆਂ ਦੇ ਬੜੇ ਹੀ ਵਪਾਰੀ ਨੇ। ਆਸ਼ਕਾਂ ਨੇ ਚਖਣਾ ਪਿਆਰ ਉਹਦੇ ਨੂਰ ਵਾਲਾ, ਦਿਲੋਂ ਆਵਾਜ਼ ਤੂੰ ਸਾਨੂੰ ਮਾਰੀ ਏ, ਦਿਲੋਂ ਆਵਾਜ਼ ਤੂੰ ਸਾਨੂੰ ਮਾਰੀ ਏ। ਦਿਆਲ ਸਿੰਘਾ ਗੁਰੂ ਕਿੱਥੇ ਨੱਸ ਜੂ, ਢਹਿ ਪਈ ਉਸ ਦੇ ਦੁਆਰੇ ਤੇ। ਬੇੜੀ ਬੰਨੇ ਕਿਉਂ ਨੀ ਲਾਹੁਣਾ ਸੈਦਿਆ, ਜਾਣਾ ਅਸੀਂ ਪਾਰਲੇ ਕਿਨਾਰੇ ਤੇ। ਬੇੜੀ ਬੰਨੇ ਕਿਉਂ ਨੀ ਲਾਹੁਣਾ ਸੈਦਿਆ, ਜਾਣਾ ਅਸੀਂ ਪਾਰਲੇ ਕਿਨਾਰੇ ਤੇ।